ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਸਰਬ ਹਰ ਸੰਗਤ ਜੀਓ, ਰਾਤੀ ਸਾਡੇ ਸਤਿਕਾਰਯੋਗ ਵੀਰ ਸਰਜੀਤ ਸਿੰਘ ਸਰਜੀਤ ਨੇ ਇੱਕ ਗੱਲ ਕਹੀ ਸੀ ਵਿਹਾਰ ਦੇ ਦੌਰਾਨ ਕਿ ਸਾਡੀਆਂ ਮੰਗਾਂ ਬਹੁਤ ਵੱਧ ਗਈਆਂ ਨੇ, ਸਾਡੀਆਂ ਮੰਗਾਂ ਜ਼ਿਆਦੀਆਂ ਨੇ, ਡਿਮਾਂਡਾਂ ਜ਼ਿਆਦੀਆਂ ਨੇ। ਬਿਲਕੁਲ ਸੱਚ ਆ ਕਿ ਅਸੀਂ ਡਿਮਾਂਡਾਂ ਦੇ ਭਰੇ ਹੋਏ ਹਾਂ। ਮੈਂ ਆਪਣੀ ਗੱਲ ਕਰਾਂਗਾ, ਜਿਵੇਂ ਆਪਾਂ ਕਿਸੇ ਦੇ ਘਰ ਦੁੱਧ ਲੈਣ ਹੀ ਜਾਂਦੇ ਆ ਨਾ, ਮੈਂ ਜਾਂਦਾ ਦੁੱਧ ਲੈਣ, ਤੇ ਜੇਕਰ ਆਪਾਂ ਘਰ ਤੋਂ ਭਾਂਡਾ ਪਾਣੀ ਨਾਲ ਜਾਂ ਦੁੱਧ ਨਾਲ ਭਰ ਕੇ ਲੈ ਜਾਂਗੇ, ਕੀ ਦੁੱਧ ਵਾਲਾ ਸਾਨੂੰ ਸਾਡੇ ਭਾਂਡੇ ਦੇ ਵਿੱਚ ਕੁਝ ਪਾ ਕੇ ਦੇਵੇਗਾ? ਦੇਵੇਗਾ ਕਦੇ? ਕਿਉਂਕਿ ਸਾਡਾ ਭਾਂਡਾ ਪਹਿਲਾਂ ਹੀ ਜੇ ਪਾਣੀ ਨਾਲ ਭਰਿਆ ਵਾ ਤੇ ਅਸੀਂ ਚਲੇ ਜ਼ਰੂਰ ਗਏ ਆ, ਲੇਕਿਨ ਉਹਦੇ ਵਿੱਚ ਉਹ ਦੁੱਧ ਪਾ ਕੇ ਨਹੀਂ ਦੇਵੇਗਾ। ਅਸੀਂ ਪਰਮੇਸ਼ਰ ਦੇ ਦਰ ਤੇ ਹੁੰਨੇ ਆ, ਲੇਕਿਨ ਅਸੀਂ ਪਹਿਲਾਂ ਹੀ ਬੜੇ ਭਰੇ ਹੋਏ ਆ। ਕਾਹਦੇ ਨਾਲ ਭਰੇ ਹੋਏ ਆ? ਹੰਕਾਰ ਨਾਲ ਭਰੇ ਹੋਏ ਆ, ਕੂੜ ਨਾਲ ਭਰੇ ਹੋਏ ਆ। ਔਰ ਜਦ ਪਹਿਲਾਂ ਹੀ ਭਰੇ ਹੋਏ ਆ ਤੇ ਜਿਹੜੀ ਵਸਤ ਪਰਮੇਸ਼ਰ ਨੇ ਸਾਨੂੰ ਆਪਣੇ ਘਰ ਤੋਂ ਦੇਣੀ ਆ, ਕੀ ਉਹ ਸਾਡੇ ਭਾਂਡੇ ਦੇ ਵਿੱਚ ਪਾ ਕੇ ਦੇਵੇਗਾ? ਇਸ ਕਰਕੇ ਮਹਾਰਾਜ ਨੇ ਕਿਹਾ ਸੀ, ਕੁਛ ਅਸੀਂ ਕੂੜ ਦੇ ਭਰੇ ਆ ਤੇ ਕੁਛ ਅਸੀਂ ਗਿਆਨ ਦੇ ਵੀ ਭਰੇ, ਕਿ ਸਾਡੇ ਕੋਲ ਪਹਿਲਾਂ ਹੀ ਬਹੁਤ ਗਿਆਨ ਹੈ ਕਿ ਸਾਨੂੰ ਹੋਰ ਗਿਆਨ ਦੀ ਜ਼ਰੂਰਤ ਨਹੀਂ। ਇਹ ਸਾਡੇ ਵਿੱਚ ਕਮੀ ਆ ਕਿ ਅਸੀਂ ਇਹ ਚੀਜ਼ ਸਮਝਦੇ ਕਿ ਸ਼ਾਇਦ ਸਾਨੂੰ ਬਹੁਤ ਜ਼ਿਆਦਾ ਗਿਆਨ, ਕਿ ਜੋ ਅਸੀਂ ਸੱਚ ਕਹਿੰਦੇ ਆ ਉਹ ਸੱਚ ਆ, ਬਾਕੀ ਅਸੱਤ ਆ। ਇਸ ਕਰਕੇ ਗੱਲ ਅਸੀਂ ਸਮਝਣ ਤੋਂ ਅਸਮਰੱਥ ਰਹਿੰਦੇ ਆ। ਪਰਮੇਸ਼ਰ ਰਹਿਮਤ ਕਰੇ ਕਿ ਬਾਹਰਲੇ ਦਰਵਾਜ਼ੇ ਤੋਂ ਪਰਮੇਸ਼ਰ ਨੇ ਕਿਹਾ ਕਿ ਜਦੋਂ ਨਮਸਕਾਰ ਕਰਨੀ ਆ ਤੇ ਆਪਣਾ ਕੂੜ, ਵਿਕਾਰ, ਹੰਕਾਰ, ਮਾਣ, ਤਾਣ ਸਭ ਕੁਝ ਉੱਥੇ ਭੇਟਾ ਕਰਕੇ ਤੇ ਸੱਜੇ ਅੰਗੂਠੇ ਦੇ ਨਾਲ ਚਰਨ ਧੂੜੀ ਲਾ ਕੇ ਤੇ ਸੱਜਾ ਪੈਰ ਅੱਗੇ ਰੱਖ ਕੇ ਸਿੱਧੇ ਸਿੰਘਾਸਨ ਤੇ ਜਾ ਕੇ ਨਮਸਕਾਰ ਕਰਨੀ।
ਕਿ ਅਸੀਂ ਸਾਰਾ ਕੁਝ ਉੱਥੇ ਬਾਹਰ ਹੀ ਛੱਡ ਕੇ ਫਿਰ ਅੰਦਰ ਆਉਣਾ। ਤੇ ਜੇ ਇਹ ਅਵਸਥਾ ਜੋ ਪਰਮੇਸ਼ਰ ਨੇ ਸਾਨੂੰ ਦਿੱਤੀ ਆ ਹੋ ਜਾਵੇ ਤੇ ਸਾਡੇ ਵਿੱਚੋਂ ਜਿਹੜੀ ਨਫ਼ਰਤ ਆ ਉਹ ਖਤਮ ਹੋ ਜਾਵੇਗੀ। ਜਿਹੜਾ ਪਰਮੇਸ਼ਰ ਨੇ ਪਿਆਰ ਦਿੱਤਾ ਹੈ ਸਾਨੂੰ ਪਿਆਰ ਨਸੀਬ ਹੋਵੇ। ਤੇ ਅਸੀਂ ਭਾਂਡਾ ਕੂੜ ਵਿਕਾਰ ਦਾ ਖਾਲੀ ਕਰਕੇ ਉਹਦੇ ਘਰ ਤੇ ਜਾਈਏ, ਉਹਦੇ ਘਰ ਜਾਈਏ ਪਰਮੇਸ਼ਰ ਦੇ, ਤੇ ਉਹ ਸਾਡੇ ਭਾਂਡੇ ਨੂੰ ਰਹਿਮਤਾਂ ਦੇ ਨਾਲ ਭਰੇਗਾ ਵੀ ਜ਼ਰੂਰ। ਇੱਕ ਕੈਸਟ ਆਪ ਜੀ ਨੇ ਸੁਣੀ ਹੋਵੇਗੀ, ਮੈਂ ਵੀ ਥੋੜੇ ਦਿਨਾਂ ਪਹਿਲਾਂ ਹੀ ਸੁਣੀ, ਸੱਚੇ ਪਾਤਸ਼ਾਹ ਜੀ ਦੀ ਰਸਨਾ ਤੋਂ। ਕੁਵੈਤ ਟੂਰ ਤੇ ਮਹਾਰਾਜ ਗਏ, ਸ਼ਾਇਦ ਪਹਿਲੀ ਵਿਦੇਸ਼ ਯਾਤਰਾ ਦੀ ਆ। ਉੱਥੇ ਸੱਚੇ ਪਾਤਸ਼ਾਹ ਜੀ ਜਿਸ ਗੁਰਦੁਆਰੇ ਦੇ ਵਿੱਚ ਜਾ ਕੇ ਵਿਹਾਰ ਕੀਤਾ, ਹਰ ਬਾਣੀ ਲਿਖਾਈ, ਉੱਥੇ ਇਕੱਲੇ ਸਿੱਖ ਧਰਮ ਦੇ ਨਹੀਂ, ਬਾਕੀ ਧਰਮਾਂ ਦੇ ਵੀ ਬਹੁਤ ਜ਼ਿਆਦੇ ਹੀ, ਕਿਉਂਕਿ ਉਹ ਆਵਾਜ਼ ਤੋਂ ਪਤਾ ਲੱਗਦਾ ਮਹਾਰਾਜ ਦੀ ਰਸਨਾ ਤੋਂ। ਮਹਾਰਾਜ ਜੀ ਆਪਣੇ ਸ਼ਾਇਦ ਜਿਹੜੇ ਗੁਰਸਿੱਖ ਨਾਲ ਗਏ ਉਹਨਾਂ ਨੂੰ ਆਣ ਕੇ ਦੱਸਣ ਦਏ ਨੇ। ਔਰ ਜਿੱਦਾਂ ਪਰਿਵਾਰ ਦੇ ਵਿੱਚ ਬਹਿ ਕੇ ਆਪਾਂ ਗੱਲ ਕਰਦੇ ਨਾ ਕਿ ਆਪਾਂ ਫਲਾਣੇ ਜਗ੍ਹਾ ਤੇ ਗਏ, ਉੱਥੇ ਅਸੀਂ ਕੀ ਕੀ ਵੇਖਿਆ, ਇਸ ਤਰ੍ਹਾਂ ਇਸੇ ਕਰਕੇ ਮਹਾਰਾਜ ਨੇ ਸ਼ਾਇਦ ਮੈਂ ਸਮਝਦਾ ਕਿ ਸਤਸੰਗ ਦਾ ਨਾਮ ਹੀ ਪਰਮੇਸ਼ਰ ਨੇ ਟੂਰ ਪ੍ਰੋਗਰਾਮ ਰੱਖਿਆ ਸੀ ਕਿ ਟੂਰ ਅਸੀਂ ਆਪਣੀ ਫੈਮਿਲੀ ਦੇ ਨਾਲ ਇੱਕ ਟੂਰ ਕਰਨ ਵਾਸਤੇ ਜਾਂਦੇ ਹਾਂ। ਤੇ ਉਹ ਮਹਾਰਾਜ ਜੀ ਆਣ ਕੇ ਦੱਸਣ ਦੇ ਨੇ ਕਿ ਮੇਰੇ ਨਾਲ ਉੱਥੇ ਕਿਸ ਤਰ੍ਹਾਂ ਹੋਇਆ, ਕਿ ਉਹ ਕਿਹੜੀ ਗੱਲ ਕਰਨਾ ਚਾਹੁੰਦੇ ਸੀ। ਤੇ ਜਦੋਂ ਸਾਰੀ ਗੱਲ, ਮੈਂ ਜ਼ਿਆਦਾ ਗੱਲ ਨਹੀਂ ਉਹ ਕਰਾਂਗਾ, ਕਿ ਜਦੋਂ ਉਹਨਾਂ ਮਹਾਰਾਜ ਨੇ ਦੱਸਿਆ ਕਿ ਉਹਨਾਂ ਨੇ ਗੱਲ ਕਰਨ ਤੋਂ ਬਾਅਦ ਆਪਣਾ ਸਮਾਂ ਲੈਣ ਤੋਂ ਬਾਅਦ ਕਿਹਾ ਕਿ ਮਹਾਰਾਜ ਜੀ ਹੁਣ ਤੁਸੀਂ ਟਾਈਮ ਲਓ, ਤੁਸੀਂ ਬੋਲੋ। ਤੇ ਸੱਚੇ ਪਾਤਸ਼ਾਹ ਜੀ ਇਸ ਤਰ੍ਹਾਂ ਹੀ ਦੱਸਣ ਦੇ ਆ ਕਿ ਮੈਂ ਕਿਹਾ ਕਿ ਮੈਂ ਬੋਲਣ ਨੂੰ ਤਾਂ ਬੋਲ ਸਕਦਾ, ਪਰ ਜੇ ਤੁਸੀਂ ਮੇਰੇ ਵਿਚਲਾ ਇੱਕ ਔਗੁਣ ਨੂੰ ਮਨਜ਼ੂਰ ਕਰੋ। ਹੁਣ ਪਰਮੇਸ਼ਰ ਉਹਨਾਂ ਨੂੰ ਨਹੀਂ ਪਤਾ, ਲੇਕਿਨ ਜਿਹੜੇ ਭਗਤਾਂ ਨੇ ਪ੍ਰਮਾਤਮਾ ਨੂੰ ਪਾਇਆ, ਜਿਨ੍ਹਾਂ ਨੂੰ ਰੱਬ ਮਿਲਿਆ, ਕਿ ਉਹ ਪਤਾ ਸੀ ਕਿ ਉਹ ਰੱਬ ਆ, ਪਰਮੇਸ਼ਰ ਆ, ਖੁਦਾ ਵਾ। ਉਹ ਕਹਿੰਦਾ ਕਿ ਮੇਰੇ ਵਿੱਚ ਇੱਕ ਔਗੁਣ ਆ, ਜੇ ਉਹ ਤੁਹਾਨੂੰ ਮਨਜ਼ੂਰ ਆ ਤੇ ਮੈਂ ਕੁਛ ਬੋਲਾਂਗਾ। ਕਹਿੰਦੇ ਕਿ ਕਿਸੇ ਨੇ ਕੁਛ ਨਹੀਂ ਬੋਲਿਆ, ਕੁਛ ਸਿੱਖਾਂ ਨੇ ਵਿੱਚੋਂ ਬਾਹਾਂ ਖੜੀਆਂ ਕੀਤੀਆਂ ਕਿ ਸਾਨੂੰ ਮਨਜ਼ੂਰ ਆ। ਮਹਾਰਾਜ ਨੇ ਕਹਿੰਦੇ ਕਿ ਜਿੱਥੇ ਸਾਡੇ ਤੁਹਾਨੂੰ ਗੁਣ ਮਨਜ਼ੂਰ ਆ, ਉੱਥੇ ਸਾਡਾ ਇੱਕ ਔਗਣ ਵੀ ਮਨਜ਼ੂਰ ਕਰੋ। ਉਹਨੇ ਸੁਣਨਾ ਕਿ ਕਿਹੜਾ ਔਗਣ ਮਹਾਰਾਜ ਨੇ ਕਿਹਾ। ਉਹਨਾਂ ਕਿਹਾ ਜੀ ਦੱਸੋ। ਮਹਾਰਾਜ ਨੇ ਕਿਹਾ ਸਾਡੇ ਵਿੱਚ ਇੱਕ ਔਗਣ ਆ ਕਿ ਮੈਂ ਅੱਖੀਂ ਵੇਖ ਕੇ ਤੇ ਕੰਨੀ ਸੁਣ ਕੇ ਨਿਰਣਾ ਕਰ ਦਿੰਦਾ।
ਬਾਕੀ ਕਿਸੇ ਔਗਣ ਦੀ ਗੱਲ ਨਹੀਂ ਕੀਤੀ। ਅਕਾਲ ਪੁਰਖ ਆ। ਜਿਹੜੇ ਨਹੀਂ ਸਮਝਦੇ ਇਸ ਚੀਜ਼ ਨੂੰ, ਉਹ ਇਸ ਚੀਜ਼ ਨੂੰ ਸਮਝਣਾ ਕਿ ਪਰਮੇਸ਼ਰ ਨੇ ਮੈਂ ਕਰਕੇ ਗੱਲ ਕੀਤੀ ਆ ਕਿ ਸਾਡੇ ਵਿੱਚ ਕਿ ਇਹ ਔਗੁਣ ਕਿ ਮੈਂ ਅੱਖੀਂ ਵੇਖ ਕੇ ਤੇ ਕੰਨੀਂ ਸੁਣ ਕੇ ਉੱਥੇ ਨਿਰਣਾ ਕਰ ਦਿੰਦਾ ਵਾਂ। ਔਰ ਕੀ ਤੁਸੀਂ ਸਮਝਦੇ ਕਿ ਉਹ ਨਿਰਣੇ ਪਰਮੇਸ਼ਰ ਨੇ ਕੀਤੇ ਆ? ਸੁਣੋ, ਕੁਛ ਮੈਂ ਗੱਲ ਤੁਹਾਡੇ ਨਾਲ ਕਰਾਂਗਾ। ਜਦੋਂ ਥੱਲੇ ਕੋਠੀ ਤੋਂ ਉੱਪਰੋਂ ਉਤਰਦੇ ਆ ਤੇ ਥੱਲੇ ਕਮਰੇ ਦੇ ਵਿੱਚ ਬੈਠੇ ਕੁਝ ਗੁਰਸਿੱਖ ਗੱਲਬਾਤ ਕਰ ਰਹੇ ਸੀ ਕਿ ਪਰਮੇਸ਼ਰ ਤੋਂ ਬਾਅਦ ਇਹ ਜਿਹੜੀ ਜੋਤ ਕਿੱਥੇ ਖੇਲ ਕਰੇਗੀ ਤੇ ਉਸ ਤੋਂ ਬਾਅਦ ਕਿਹਦੇ ਸਰੀਰ ਨੂੰ ਉਹ ਪਰਮੇਸ਼ਰ ਦਾ ਰੂਪ ਮੰਨਿਆ ਜਾਵੇਗਾ। ਤੇ ਮਹਾਰਾਜ ਜੀ ਕਹਿ ਸਿੱਖਾਂ ਤੋਂ ਸੁਣਿਆ ਕਿ ਸੱਚੇ ਪਾਤਸ਼ਾਹ ਨੇ ਮਾਤਾ ਰਣਜੀਤ ਕੌਰ ਨੂੰ ਆਵਾਜ਼ ਮਾਰ ਕੇ ਲਿਆਂਦਾ ਕਿ ਸੁਣੋ ਮੇਰੇ ਸਿੱਖ ਕੀ ਗੱਲਾਂ ਕਰ ਰਹੇ ਨੇ। ਪਰਮੇਸ਼ਰ ਨੇ ਸੁਣਿਆ, ਮਾਤਾ ਜੀ ਨੂੰ ਸੁਣਾਇਆ ਤੇ ਨਾਲ ਹੀ ਸ਼ਾਮ ਨੂੰ ਵਿਹਾਰ ਕਰਕੇ ਅੱਖੀਂ ਵੇਖ ਕੇ ਕੰਨੀਂ ਸੁਣ ਕੇ ਤੇ ਨਿਰਣਾ ਕਰਤਾ, ਗੱਦੀ ਦਾ ਵਾਰਸ ਰਹਿਣ ਕੋਈ ਨਾ ਪਾਈ। ਕੀ ਕਿਹਾ? ਗੋਬਿੰਦ ਦੀ ਗੱਦੀ ਚੱਲੇ ਦਸ ਪੁਸ਼ਤ, ਸਿੱਖ ਆਸ ਨਾ ਕੋਈ ਰਖਾਈਆ। ਗੋਬਿੰਦ ਸ਼ਬਦ, ਸਿੱਖ ਆਸ ਵੀ ਨਾ ਰੱਖੇ। ਇਹ ਪਰਮੇਸ਼ਰ ਨੇ ਨਿਰਣਾ ਕਰ ਦਿੱਤਾ। ਜੇ ਕਹਿੰਦੇ ਕਿ ਜੋਤ ਆਉਂਦੀ ਤੇ ਜੋਤ ਗੱਲ ਕਰਦੀ, ਉਦੋਂ ਗੱਲ ਚੱਲਦੀ ਸੀ, ਤੇ ਮਹਾਰਾਜ ਨੇ ਕੀ ਕਿਹਾ? ਨਿਰਣਾ ਉਸ ਦਾ ਕੀ ਕੀਤਾ? ਜਿਹੜੇ ਕਹਿੰਦੇ ਰਹੇ ਇੱਕੀ ਸਾਲ ਹੁੰਦੀ ਰਹੀ ਜੋਤ ਪ੍ਰਵੇਸ਼। ਅਗਲੀ ਲਾਈਨ ਮੈਨੂੰ ਸ਼ਾਇਦ ਯਾਦ ਨਹੀਂ। ਸੋ ਪਰਮੇਸ਼ਰ ਹਮੇਸ਼ ਡੇਰਾ ਲਾਈਐ, ਇਸ ਤਰ੍ਹਾਂ ਕਰਕੇ ਹੈ।
ਤੇ ਅੱਗੇ ਇਹ ਵੀ ਆ ਵੀ ਭੁੱਲ ਕੇ ਨਹੀਂ ਕਹਿਣਾ।
ਤੇ ਦੂਜੀ ਗੱਲ ਇਹ ਵੀ ਨਿਰਣਾ ਕਰਤਾ। ਫਿਰ ਮਹਾਰਾਜ ਨੇ ਕਿਹਾ ਕਿ ਚੱਲ ਪਿੱਛੇ ਕਹਿ ਲਿਆ, ਅੱਜ ਤੋਂ ਕਿਸੇ ਨਹੀਂ ਕਹਿਣਾ ਪੂਰਨ ਸਿੰਘ ਵਿੱਚ ਜੋਤ ਪ੍ਰਵੇਸ਼। ਜੇ ਪਿੱਛੇ ਕਹਿ ਵੀ ਲਿਆ, ਫਿਰ ਅੱਗੇ ਕਹਿ ਦਿੱਤਾ ਕਿ ਅੱਜ ਤੋਂ ਕਿਸੇ ਨਹੀਂ ਕਹਿਣਾ। ਸੋ ਪਰਮੇਸ਼ਰ ਨੇ ਨਿਰਣੇ ਕੀਤੇ, ਇਸ ਤਰ੍ਹਾਂ ਦੇ ਅਨੇਕਾਂ ਨਿਰਣੇ ਸਾਹਮਣੇ ਕੀਤੇ ਆ, ਉਹਨਾਂ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਪਰਮੇਸ਼ਰ ਨੇ ਕੀ ਕੀਤਾ। ਇਹ ਕੋਈ ਛੋਟੀ ਗੱਲ ਨਹੀਂ ਆ ਕਿ ਰੱਬ ਧਰਤੀ ਤੇ ਆਇਆ, ਨੌ ਸੌ ਚੁਰਾਨਵੇਂ ਚੌਂਕੜੀ ਯੁੱਗ ਦਾ ਪੰਧ ਦੱਸਿਆ। ਚਾਰ ਯੁੱਗ ਦਾ ਪੰਧ ਹੀ ਇਸ ਵਕਤ ਆਪਣੇ ਕੋਲ ਗੁਰੂ ਪੀਰ ਪੈਗੰਬਰ ਅਵਤਾਰਾਂ ਦਾ। ਤੁਸੀਂ ਇਹ ਵੇਖੋ ਕਿ ਰਾਮ ਨੂੰ ਆਏ ਨੂੰ ਕਿੰਨਾ ਸਮਾਂ ਹੋ ਗਿਆ। ਅੱਜ ਵੀ ਜਿਹੜੇ ਰਾਮ ਦੇ ਉਪਾਸਕ ਨੇ ਉਹ ਰਾਮ ਦੀ ਪੂਜਾ ਕਿਸ ਤਰ੍ਹਾਂ ਕਰਦੇ ਨੇ, ਜਿਹੜੇ ਅਸਲੀ ਉਪਾਸਕ ਨੇ। ਜੇ ਕਾਹਨ ਨੂੰ ਆਏ ਨੂੰ ਕਿੰਨਾ ਸਮਾਂ ਹੋ ਗਿਆ ਤੇ ਉਹ ਕਿਸ ਤਰ੍ਹਾਂ ਉਹਦੀ ਪੂਜਾ ਕਰਦੇ ਨੇ।
ਜੇ ਤਿੰਨ ਪੈਗੰਬਰ ਆਏ ਨੇ, ਉਹਨਾਂ ਨੂੰ ਸਮਾਂ ਕਿੰਨਾ ਹੋ ਗਿਆ ਤੇ ਉਹ ਕਿਵੇਂ ਸਤਿਕਾਰ ਕਰਦੇ ਨੇ ਉਹਨਾਂ ਦਾ। ਤੇ ਦੇ ਦਸ ਗੁਰੂ ਸਾਹਿਬਾਨ ਮਾਤਲੋਕ ਤੇ ਆਏ ਨੇ, ਉਹਨਾਂ ਨੂੰ ਵੀ ਕਿੰਨਾ ਕਿੰਨਾ ਸਮਾਂ ਹੋ ਗਿਆ ਤੇ ਅੱਜ ਉਸ ਦੇ ਸਿੱਖ ਕਿਸ ਤਰ੍ਹਾਂ ਉਹਨਾਂ ਦਾ ਸਤਿਕਾਰ ਕਰਦੇ ਨੇ, ਕਿਸ ਤਰ੍ਹਾਂ ਜਿਹੜੇ ਪਰਮੇਸ਼ਰ ਦੇ ਸਿੱਖ ਹੋਏ ਨੇ। ਤੇ ਇਹੀ ਗੋਬਿੰਦ ਪਾਤਸ਼ਾਹ ਨੇ ਆਖਿਆ ਸੀ ਕਿ ਮੈਂ ਆਪਣਾ ਆਨੰਦ ਗੁਰਮੁਖੋ ਤੁਹਾਡੇ ਵਿੱਚ ਰੱਖਣਾ, ਇਸ ਕਰਕੇ ਮੈਂ ਆਪਣਾ ਉਹ ਆਨੰਦਪੁਰ ਛੱਡਿਆ ਕਿ ਮੈਂ ਆਪਣਾ ਆਨੰਦ ਗੁਰਮੁਖਾਂ ਦੇ ਅੰਦਰ। ਤੇ ਅਜੇ ਤਾਂ ਸਾਨੂੰ ਸਮਾਂ ਹੀ ਕੁਛ ਨਹੀਂ ਹੋਇਆ, ਜਿਹੜੀ ਪਰਮਾਤਮਾ ਨੇ ਖੇਡ ਖੇਡੀ ਆ, ਸਾਡੇ ਦਾਦੇ ਪੜਦਾਦੇ ਅਜੇ ਉਹ ਵੀ ਸਿੱਖ ਨੇ ਜਿਨ੍ਹਾਂ ਨੇ ਅੱਖੀਂ ਇਹ ਸਾਰੇ ਵਿਹਾਰ ਵੇਖੇ। ਸੇ ਥੋੜਾ ਜਿਹਾ ਵਿਹਾਰ ਲੇਖ ਹਰ ਬਾਣੀ ਦਾ, ਮੇਰੇ ਖਿਆਲ ਨਾਲ ਸਮਾਂ ਵੀ ਮੇਰਾ ਹੋ ਗਿਆ, ਮੈਂ ਉਹ ਵੀ ਆਪ ਜੀ ਦੇ ਨਾਲ ਸਾਂਝਾ ਕਰਾਂਗਾ। ਇੱਕ ਇੱਕੀ ਪਰਮੇਸ਼ਰ ਨੇ ਬਣਾਈ ਸੀ ਜਿਹੜੀ ਗੁਰਮੁਖਾਂ ਦੇ ਭਗਤਾਂ ਦੇ ਫੈਸਲੇ ਕਰਨ ਵਾਸਤੇ, ਇੱਕ ਇੱਕੀ ਇਹ ਵੀ ਆ, ਉਹਦੀਆਂ ਦੋ ਚਾਰ ਲਾਈਨਾਂ ਹੀ ਮੈਂ ਆਪ ਜੀ ਦੇ ਨਾਲ ਸਾਂਝੀਆਂ ਕਰਾਂਗਾ, ਕਿਉਂਕਿ ਹੁਣੇ ਆਪਾਂ ਸਾਡੇ ਸਤਯੁਗ ਦੇ ਸਰਦਾਰ ਵੀਰ ਅਮਰਜੀਤ ਸਿੰਘ ਅਮਰ ਵਿਹਾਰ ਹਰ ਭਗਤ ਦਵਾਰ ਤੋਂ ਸੁਣ ਕੇ ਵੇਖ ਕੇ ਆਏ ਆ, ਤੇ ਉਹਨਾਂ ਦਾ ਵਿੱਚ ਵੇਰਵਾ ਵੀ ਇਹਦੇ ਵਿੱਚ ਆਉਂਦਾ। ਦੋ ਇੱਕ ਜੁੜੀ ਜੋੜੀ ਹਰ ਸਤਿਗੁਰ ਆਪ ਜੜਾਏ ਦਾ, ਦੋ ਤੇ ਇੱਕ ਇੱਕੀ। ਆਪਣੇ ਹੱਥ ਪਕੜੀ ਡੋਰੀ ਤੰਦ ਆਪਣੇ ਨਾਲ ਬੰਧਾਏ ਦਾ, ਵੇਖਣ ਹਾਰਾ ਅੰਧ ਘੋਰੀ ਦੋ ਜਹਾਨਾਂ ਖੋਜ ਖੁਜਾਏ ਦਾ। ਜਿਨ੍ਹਾਂ ਗੋਬਿੰਦ ਚਾੜਿਆ ਮੌਤ ਘੋੜੀ, ਜਿਨ੍ਹਾਂ ਗੋਬਿੰਦ ਚਾੜਿਆ ਮੌਤ ਘੋੜੀ, ਸੋ ਮੌਤ ਗੁਰਮੁਖਾਂ ਚਰਨਾਂ ਹੇਠ ਦਬਾਏ ਦਾ, ਸੋ ਮੌਤ ਗੁਰਮੁਖਾਂ ਚਰਨਾਂ ਹੇਠ ਦਬਾਏ ਦਾ। ਖੇਲ ਕਰੇ ਆਪਣੀ ਦੋਹਰੀ, ਧਾਰ ਧਾਰ ਵਿੱਚੋਂ ਬਦਲਾਏ ਦਾ, ਗੋਬਿੰਦ ਸੁੱਤ ਕਰੇ ਮੋਹਰੀ। ਇਹ ਪਰਮੇਸ਼ਰ ਨੇ ਮੋਹਰੀ ਕੀਤੇ ਆ, ਐਵੇਂ ਨਾ ਸਮਝਿਓ ਇਹਨਾਂ ਨੂੰ। ਗੋਬਿੰਦ ਸੁੱਤ ਕਰੇ ਮੋਹਰੀ, ਮੋਹਰ ਆਪਣਾ ਨਾਮ ਲਗਾਏ ਦਾ ਹੈ। ਆਪਣੇ ਨਾਂ ਦੀ ਮੋਹਰ ਲਗਾ ਕੇ ਉਹਨੇ ਪਰਮੇਸ਼ਰ ਨੇ ਇਹ ਸਾਡੇ ਮੋਹਰੀ ਕੀਤੇ। ਅਮਰਜੀਤ ਸਰਜੀਤ ਜੋਰਾ ਜੋਰੀ ਕਿਵੇਂ ਕੀਤੇ ਆ? ਜ਼ਬਰਦਸਤੀ। ਅਮਰਜੀਤ ਸਰਜੀਤ ਜੋਰਾ ਜੋਰੀ ਜ਼ਬਰਦਸਤ ਦਇਆ ਕਮਾਏ ਦਾ, ਇਹ ਜ਼ਬਰਦਸਤ ਦਇਆ ਕੀਤੀ ਹੈ। ਸੋ ਥੋੜਾ ਜਿਹਾ ਮੈਂ ਅੱਗੇ ਜਾਵਾਂਗਾ।
ਇੱਕੀ ਨਾਲ ਇੱਕੀ ਹੋਈ ਤਿਆਰ, ਇੱਕੀ ਨਾਲ ਇੱਕੀ ਹੋਈ ਤਿਆਰ, ਇਹ ਇੱਕੀ ਆਪਣੇ ਵਿੱਚੋਂ ਪ੍ਰਗਟਾਈ ਆ। ਪਰਮੇਸ਼ਰ ਨੇ ਇੱਕੀ ਕਿੱਥੋਂ ਪ੍ਰਗਟਾਈ? ਆਪਣੇ ਵਿੱਚੋਂ ਪ੍ਰਗਟਾਈ ਆ। ਗੋਬਿੰਦ ਦੇ ਸੱਚੇ ਲਾਲ। ਉਹ ਇੱਕੀ ਜਿਹੜੀ ਗੁਰਮੁਖਾਂ ਦੇ ਫੈਸਲੇ ਕਰਨ ਵਾਸਤੇ ਉਹਦਾ ਸਰਦਾਰ ਵੀਰ ਅਮਰਜੀਤ ਸਿੰਘ ਅਮਰ, ਇਹਦੇ ਵਿੱਚ ਦੋਵਾਂ ਵੀਰਾਂ ਨੂੰ ਮਾਣ ਦਿੱਤਾ ਪਰਮੇਸ਼ਰ ਨੇ ਇਸ ਇੱਕੀ ਦੇ ਵਿੱਚ। ਗੋਬਿੰਦ ਦੇ ਸੱਚੇ ਲਾਲ ਲਾਲਨ ਰੂਪ ਵਿਖਾਈ ਆ, ਖੁਸ਼ੀਆਂ ਨਾਲ ਗਲ ਵਿੱਚ ਪਾ ਹਾਰ, ਅਮਰਜੀਤ ਵੱਜੇ ਵਧਾਈ ਆ। ਛੋਟਾ ਨੱਢਾ ਨਿੱਕਾ ਬਾਲ ਸਰਜੀਤ ਸਿੰਘ ਰੰਗ ਚੜਾਈ ਆ। ਔਰ ਇਹਨਾਂ ਦੀ ਗਵਾਹੀ ਤੇ ਇਹਨਾਂ ਦੀ ਇੱਕੀਆਂ ਬਦਲੇ ਸਾਨੂੰ ਭਗਤਾਂ ਨੂੰ ਕੀ ਮਾਣ ਮਿਲਿਆ? ਅਸੀਂ ਕਹਿੰਦੇ ਹਾਂ ਕਿ ਪਰਮੇਸ਼ਰ ਨੇ ਸਾਡੀ ਗਰੀਬੀ ਕੱਟੀ। ਗਰੀਬੀ ਦੇ ਵਿੱਚ ਸਾਡੇ ਕੋਲ ਕੀ ਹੁੰਦਾ? ਕੁਛ ਨਾ ਕੁਛ ਖਾਣ ਨੂੰ ਤੇ ਰਹਿ ਜਾਂਦਾ ਤੇ ਨਹੀਂ ਰਹਿ ਜਾਂਦਾ? ਗਰੀਬੀ ਅਵਸਥਾ ਦੇ ਵਿੱਚ ਕੁਛ ਨਾ ਕੁਛ ਤੇ ਮਿਲਦਾ ਨਾ ਖਾਣ ਨੂੰ, ਭਾਵੇਂ ਇੱਕ ਡੰਗ ਹੀ ਮਿਲਦਾ ਹੋਵੇ। ਲੇਕਿਨ ਕੰਗਾਲੀ ਕੀ ਹੁੰਦੀ ਆ? ਜਿਹਦੇ ਵਿੱਚ ਕੱਖ ਵੀ ਪੱਲੇ ਨਹੀਂ ਰਹਿੰਦਾ। ਸੁਣਨਾ ਅੱਗੇ। ਛੋਟਾ ਨੱਢਾ ਨਿੱਕਾ ਬਾਲ ਸਰਜੀਤ ਸਿੰਘ ਰੰਗ ਚੜਾਈ ਆ, ਗੁਰਸਿੱਖ ਹਰ ਸੰਗਤ ਅੱਗੇ ਹੋਏ ਨਾ ਕੋਈ ਕੰਗਾਲ। ਮੈਂ ਅੱਗੇ ਕੰਗਾਲ ਨਹੀਂ ਰਹਿਣ ਦਵਾਂਗਾ, ਇਹਨਾਂ ਦੀ ਗਵਾਹੀ ਰੱਖ ਲਈ। ਸਭ ਦੀ ਕੰਗਾਲੀ ਆਪਣੀ ਝੋਲੀ ਪਾਈ ਆ। ਗਰੀਬੀ ਤੋਂ ਤੇ ਕੰਗਾਲੀ ਤੋਂ ਵੀ ਕੱਢ ਦਿੱਤਾ ਸਾਨੂੰ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਪੰਦਰਾਂ ਕੱਤਕ ਸੰਮਤ ਪੰਦਰਾਂ ਦਾ ਲੇਖਾ ਦਏ ਵਖਾਲ, ਜੋ ਸਵਾ ਰਤੀ ਕੇਸਰ ਦਿੱਤਾ ਵਿਖਾਈ ਆ, ਸਵਾ ਰਤੀ ਕੱਢ ਕੇਸਰ ਹਰ ਕੇਸਵ ਆਪ ਜਣਾਏ ਦਾ। ਜਿਹੜਾ ਲੇਖ ਲਿਖਾਇਆ ਉਦੋਂ ਥਨੇ ਥਨੇਸਰ ਸੋ ਥਨੇਸਰ ਸੰਗਤ ਘਰ ਬਣਾਏ ਦਾ, ਜਿਸ ਦੀ ਸੇਵਾ ਕਰੇ ਪਰਮੇਸ਼ਰ ਪੇਸ਼ਵਾ ਆਪਣਾ ਰੂਪ ਧਰਾਏ ਦਾ। ਹਰ ਸੰਗਤ ਸਾਰੇ ਵੇਖੋ ਸਾਰੇ ਖੋਲੋ ਨੇਤਰ। ਹਰ ਸੰਗਤ ਨੂੰ ਕੀ ਕਿਹਾ ਪਰਮੇਸ਼ਰ ਨੇ? ਹਰ ਸੰਗਤ ਸਾਰੇ ਵੇਖੋ ਸਾਰੇ ਖੋਲੋ ਨੇਤਰ, ਨਿਜ ਨੇਤਰ ਦਇਆ ਕਮਾਏ ਦਾ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ ਸਿਰ ਸਭ ਦੇ ਹੱਥ ਟਿਕਾਏ ਦਾ। ਸਿਰ ਹੱਥ ਰੱਖੇ ਨਿਰੰਕਾਰ। ਸਾਡੇ ਸਿਰ ਤੇ ਕਿੰਨੇ ਹੱਥ ਰੱਖਿਆ ਨਿਰੰਕਾਰ ਨੇ? ਸਿਰ ਹੱਥ ਰੱਖੇ ਨਿਰੰਕਾਰ, ਮਿਹਰਬਾਨ ਦਇਆ ਕਮਾਈਆ, ਸਭਨਾ ਨਾਲ ਕਰੇ ਪਿਆਰ, ਪ੍ਰੀਤੀ ਆਪਣੇ ਚਰਨ ਬੰਧਾਈ ਆ। ਪ੍ਰੀਤੀ ਚਰਨਾਂ ਦੇ ਨਾਲ ਬੰਨੀ ਪਰਮੇਸ਼ਰ ਨੇ। ਜਨਮ ਜਨਮ ਦੇ ਵਿਛੜੇ ਯਾਰ, ਗੁਰਸਿੱਖ ਸੱਜਣ ਲਏ ਮਲਾਈ ਆ, ਖੁਸ਼ੀਆਂ ਨਾਲ ਕਰੇ ਆਧਾਰ। ਪਰਮੇਸ਼ਰ ਨੇ ਖੁਸ਼ੀਆਂ ਦੇ ਨਾਲ ਸਾਡਾ ਆਧਾਰ ਕੀਤਾ।
ਅੱਧ ਵਿਚਕਾਰ ਨਾ ਕੋਈ ਟਿਕਾਈਆ। ਵਿਸ਼ਨੂੰ ਹੋ ਜਾ ਖਬਰਦਾਰ, ਵਿਸ਼ਨੂੰ ਨੂੰ ਵੀ ਕਹਿਤਾ, ਵਿਸ਼ਨੂੰ ਹੋ ਜਾ ਖਬਰਦਾਰ, ਸ਼ਬਦ ਸੰਦੇਸ਼ ਨਾਲ ਸਮਝਾਈਆ। ਬ੍ਰਹਮੇ ਕਰੀ ਨਿਮਸਕਾਰ, ਜੋ ਤੇਰਾ ਬ੍ਰਹਮ ਮੇਰੇ ਵਿੱਚ ਮਲਾਈਆ। ਸ਼ੰਕਰ ਇਹਨਾਂ ਚਰਨਾਂ ਹੇਠ ਤਰਸੂਲ ਰੱਖਣੀ ਝਾੜ, ਚਾਰ ਦਵਾਰ ਨਾ ਕੋਈ ਜਣਾਈਆ। ਤੇਈ ਅਵਤਾਰਾਂ ਇਹਨਾਂ ਨੂੰ ਲੈਣਾ ਸੰਭਾਲ, ਹੁਕਮ ਇੱਕੋ ਵਾਰ ਸਮਝਾਈਆ। ਪਰਮੇਸ਼ਰ ਨੇ ਹੁਕਮ ਦੇ ਦਿੱਤਾ ਉਹਨਾਂ ਨੂੰ ਵੀ। ਈਸਾ ਮੂਸਾ ਮੁਹੰਮਦ ਕਰਿਓ ਸੱਚ ਪਿਆਰ, ਪੇ ਪ੍ਰੇਮ ਪ੍ਰੀਤੀ ਇੱਕ ਦਰੜਾਈਆ। ਨਾਨਕ ਨਿਰਗੁਣ ਕਹੇ ਮੈਂ ਇਹਨਾਂ ਦਾ ਸੇਵਾਦਾਰ। ਅਸੀਂ ਪਰਮੇਸ਼ਰ ਨੂੰ ਸੇਵਾਦਾਰ ਦੀ ਗੱਲ ਕਰਦੇ ਹਾਂ, ਇੱਥੇ ਸਾਹਿਬ ਗੁਰੂ ਨਾਨਕ ਪਾਤਸ਼ਾਹ ਦੀ ਗੱਲ ਕੀਤੀ, ਗੁਰਮੁਖਾਂ ਦਾ, ਭਗਤਾਂ ਦਾ। ਨਾਨਕ ਨਿਰਗੁਣ ਕਹੇ ਮੈਂ ਇਹਨਾਂ ਦਾ ਸੇਵਾਦਾਰ, ਜੋ ਤੇਰਾ ਨਾਮ ਧਿਆਈ ਆ। ਉਹ ਗੋਬਿੰਦ ਮੇਰਾ ਜੂਤ ਮੇਰਾ ਜੋਤ ਨੂਰ ਉਜਿਆਰ, ਜਿਸ ਦੀ ਜੋਤੀ ਬੁਝ ਕਦੇ ਨਾ ਜਾਈਆ। ਇਹ ਉਹਦੇ ਗੁਰਮੁਖ ਗੁਰਸਿੱਖ ਸਰਦਾਰ, ਜਿਨ੍ਹਾਂ ਦੀ ਸਰਦਾਰੀ ਸੱਚਖੰਡ ਵਿੱਚ ਆਪਣੇ ਲੇਖੇ ਲਾਈ ਆ। ਵੀਹ ਸੌ ਵੀਹ ਬਿਕਰਮੀ ਨੂੰ ਲੱਭਦੇ ਗਏ ਗੁਰੂ ਪੀਰ ਅਵਤਾਰ, ਬਿਨ ਭਗਤਾਂ ਹੱਥ ਕਿਸੇ ਨਾ ਆਈਆ। ਉਹ ਸੱਚਾ ਰਾਜ, ਉਹ ਸੱਚਾ ਜੋਗ, ਜਿਸ ਨੂੰ ਲੱਭਿਆ ਬੇਪਰਵਾਹੀ ਆ। ਤੇ ਜਿਹਨੂੰ ਬੇਪਰਵਾਹੀ ਲੱਭ ਗਿਆ, ਪ੍ਰਮਾਤਮਾ ਲੱਭ ਗਿਆ, ਇਹਦੇ ਨਾਲੋਂ ਵੱਡਾ ਸੱਚਾ ਜੋਗ ਹੋਰ ਕੋਈ ਨਹੀਂ ਹੈ। ਗੁਰਮੁਖ ਸਦਾ ਮੰਗਣ ਪਿਆਰ। ਗੁਰਮੁਖ ਨੇ ਕੀ ਮੰਗਣਾ? ਪਿਆਰ। ਸਦਾ ਮੰਗਣ ਪਿਆਰ, ਸਿਰ ਆਪਣੇ ਤਾਜ ਟਿਕਾਈਆ। ਜਿਨ੍ਹਾਂ ਅੰਦਰ ਵੜਿਆ ਨਿਰੰਕਾਰ, ਜਿਨ੍ਹਾਂ ਦੇ ਅੰਦਰ ਵੜਿਆ ਨਿਰੰਕਾਰ, ਤਿੰਨਾਂ ਓਟ ਕੋਟ ਕੋਟ ਯੁੱਗ ਦੀ ਸ਼ਹਿਨਸ਼ਾਹੀ ਚਰਨਾਂ ਹੇਠ ਰਖਾਈ ਆ। ਵੇਖੋ, ਜਿਨ੍ਹਾਂ ਦੇ ਅੰਦਰ ਨਿਰੰਕਾਰ ਵੜ ਗਿਆ, ਉਹਨਾਂ ਦੀ ਕੀ ਆ? ਕੋਟ ਕੋਟ ਯੁੱਗ ਦੀ ਸ਼ਹਿਨਸ਼ਾਹੀ ਚਰਨਾਂ ਹੇਠ ਰਖਾਈ ਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ ਦੇਵਨ ਹਾਰਾ ਸੱਚਾ ਵਰ, ਸਵਾ ਰਤੀ ਕੇਸਰ ਕੇਸਰ ਗੁਰਮੁਖ ਲੈਣਾ ਦਾਈ ਆ। ਸੋ ਦਾਸ ਇੱਥੇ ਮਾਫੀ ਚਾਹੁੰਦਾ, ਸਮਾਂ ਖਤਮ ਹੋ ਗਿਆ ਆਪਣਾ। ਸੋ ਪਰਮੇਸ਼ਰ ਦੇ ਚਰਨਾਂ ਤੋਂ, ਸਰਬਰ ਸੰਗਤ ਦੇ ਚਰਨਾਂ ਚੋਂ ਮਾਫੀ ਚਾਹੁੰਦਾ ਕਿ ਕੋਈ ਸ਼ਬਦ ਗਲਤ ਬੋਲਿਆ ਗਿਆ ਹੋਵੇ, ਜੈਕਾਰੇ ਦਾ ਸਾਥ ਦੇਣਾ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।